Jalandhar 'ਚ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਪ੍ਰਸ਼ਾਸਨ ਦੀ ਕਾਰਵਾਈ ਲਗਾਤਾਰ ਤੇਜ਼ ਹੈ। ਤੁਹਾਨੂੰ ਦੱਸ ਦਈਏ ਕਿ ਐਸੇ ਲੜੀ ਦੇ ਤਹਿਤ ਅੱਜ ਭਾਰਗਵ ਕੈਂਪ ਦੇ ਵਿੱਚ ਮੌਜੂਦ ਇੱਕ ਦੁਕਾਨ ਨੂੰ ਢਾਹ ਦਿੱਤਾ ਗਿਆ। ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲਿਆ, ਜਿੱਥੇ ਕਿ ਜਲੰਧਰ ਦੇ ਭਾਰਗਵ ਕੈਂਪ ਦੇ ਵਿੱਚ ਮੌਜੂਦ ਇੱਕ ਦੁਕਾਨ ਨੂੰ ਢਾਇਆ ਗਿਆ। ਜਿੱਥੇ ਕਿ ਗੱਲਬਾਤ ਕੀਤੀ ਗਈ ਤਾਂ ਸਹਾਇਕ ਅਧਿਕਾਰੀ ਦਾ ਕਹਿਣਾ ਸੀ ਕਿ ਸੜਕ ਤੇ ਹੋਏ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਜੋ ਵੀ ਸ਼ਿਕਾਇਤਾਂ ਉਹਨਾਂ ਦੇ ਕੋਲ ਮਿਲਦੀਆਂ ਨੇ ਅਤੇ ਉਹਨਾਂ ਸ਼ਿਕਾਇਤਾਂ ਦੇ ਉੱਤੇ ਕੰਮ ਕਰਦਿਆਂ ਹੋਇਆ ਨਜਾਇਜ਼ ਕਬਜ਼ਿਆਂ ਵਿਰੁੱਧ ਕਾਰਵਾਈ ਕੀਤੀ ਜਾ ਰਹੀ ਹੈ। ਸੀਨੀਅਰ ਅਧਿਕਾਰੀਆਂ ਦੀਆਂ ਹਦਾਇਤਾਂ ਦੇ ਆਧਾਰ ਤੇ ਇਹ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ ਅਤੇ ਇਸ ਦੌਰਾਨ ਇਲਾਕੇ ਵਿੱਚ ਕੁਝ ਲੋਕਾਂ ਨੇ ਨਜਾਇਜ਼ ਕਬਜ਼ਿਆਂ ਨੂੰ ਢਾਹ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਇਹ ਕਾਰਵਾਈ ਭਵਿੱਖ ਵਿੱਚ ਵੀ ਇਸੇ ਤਰ੍ਹਾਂ ਜਾਰੀ ਰਹੇਗੀ। ਤਾਂ ਜਲੰਧਰ ਦੇ ਵਿੱਚ ਲਗਾਤਾਰ ਨਜਾਇਜ਼ ਹੋਏ ਕਬਜ਼ਿਆਂ ਨੂੰ ਲੈ ਕੇ ਪ੍ਰਸ਼ਾਸਨ ਦੀ ਕਾਰਵਾਈ ਜਿੱਥੇ ਇੱਕ ਪਾਸੇ ਤੇਜ਼ ਨਜ਼ਰ ਆ ਰਹੀ ਹੈ, ਉੱਥੇ ਹੀ ਦੂਸਰੇ ਪਾਸੇ ਜਿਨ੍ਹਾਂ ਦੀ ਦੁਕਾਨ ਸੀ ਉਹਨਾਂ ਦਾ ਕਹਿਣਾ ਸੀ ਕਿ ਉਹਨਾਂ ਦੀ ਦੁਕਾਨ 15-20 ਸਾਲਾਂ ਤੋਂ ਇੱਥੇ ਹੀ ਹੈ ਅਤੇ ਉਹਨਾਂ ਨੂੰ ਬਿਨਾਂ ਕਿਸੇ ਨੋਟਿਸ ਤੋਂ ਜੋ ਹੈ ਉਹਨਾਂ ਦੀ ਦੁਕਾਨ ਨੂੰ ਢਾਹ ਦਿੱਤਾ ਗਿਆ ਹੈ। ਲੇਕਿਨ ਉੱਥੇ ਹੀ ਜਦ ਸਹਾਇਕ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਸੀਨੀਅਰ ਅਧਿਕਾਰੀਆਂ ਦੀ ਹਦਾਇਤਾਂ ਦੇ ਉੱਤੇ ਹੀ ਉਹਨਾਂ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਲਗਾਤਾਰ ਜੋ ਹੈ ਸੜਕ ਤੇ ਹੋਏ ਇਹਨਾਂ ਨਜਾਇਜ਼ ਕਬਜ਼ਿਆਂ ਨੂੰ ਲੈ ਕੇ ਕਾਰਵਾਈ ਕਰਦਿਆਂ ਹੋਇਆ ਇਹਨਾਂ ਨੂੰ ਢਾਹ ਦਿੱਤਾ ਜਾਂਦਾ ਹੈ ਅਤੇ ਭਵਿੱਖ 'ਚ ਵੀ ਅਜਿਹੀ ਕਾਰਵਾਈ ਜਾਰੀ ਰਹੇਗੀ। ਤਾਂ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਕੀ ਕੁਝ ਸਹਾਇਕ ਅਧਿਕਾਰੀ ਹਰਵਿੰਦਰ ਸਿੰਘ ਨੇ ਦੱਸਿਆ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਕਰ ਰਹੇ ਦੇ ਬਾਰੇ ਥੋੜੀ ਜਾਣਕਾਰੀ ਦਿਓ।
ਇਹ ਜੀ ਆਪਣੇ ਜਿਹੜੀ ਸੜਕ ਦੇ ਉੱਤੇ ਇਨਕਰੋਚਮੈਂਟ ਹੋਈ ਹੈ, ਉਹਦੇ ਲਈ ਮਾਨਯੋਗ ਕਮਿਸ਼ਨਰ ਜੀ ਵੱਲੋਂ ਹਦਾਇਤਾਂ ਹੁੰਦੀਆਂ ਰਹਿੰਦੀਆਂ ਨੇ ਵੀ ਰੋਡ ਪੋਰਸ਼ਨ ਦੇ ਵਿੱਚ ਜਿੰਨੀ ਵੀ ਇਨਕਰੋਚਮੈਂਟ ਆ, ਉਹਨੂੰ ਅਸੀਂ ਰੈਗੂਲਰ ਇੰਟਰਵਲ ਤੇ ਕਰਦੇ ਰਹਿੰਦੇ ਹਾਂ ਜੀ। ਉਹਦੇ ਅਧੀਨ ਹੀ ਅਸੀਂ ਇਹ ਅੱਜ ਇਹ ਸੜਕ ਦੇ ਉੱਤੇ ਜੋ ਵੀ ਆਰਜੀ ਪੱਕੀਆਂ ਜਾਂ ਕੱਚੀਆਂ ਇਨਕਰੋਚਮੈਂਟ ਆ ਸੀਗਾ, ਉਹਦੇ 'ਤੇ ਕਾਰਵਾਈ ਕੀਤੀ ਤੇ ਅੱਗੇ ਲਗਾਤਾਰ ਇੱਦਾਂ ਹੀ ਚੱਲਦੀ ਰਹੂਗੀ।
ਠੀਕ ਹੈ।
ਕੀ ਨਾਮ ਕੀ ਭਾਜੀ?
ਮੇਰਾ ਹਰਵਿੰਦਰ ਸਿੰਘ ਜੀ, ਅਸਿਸਟੈਂਟ ਆ।
ਠੀਕ।
ਕਰ ਰਹੇ ਦੇ ਬਾਰੇ ਥੋੜੀ ਜਾਣਕਾਰੀ ਦਿਓ।
ਇਹ ਜੀ ਆਪਣੇ ਜਿਹੜੀ ਸੜਕ ਦੇ ਉੱਤੇ ਇਨਕਰੋਚਮੈਂਟ ਹੋਈ ਹੈ, ਉਹਦੇ ਲਈ ਮਾਨਯੋਗ ਕਮਿਸ਼ਨਰ ਜੀ ਵੱਲੋਂ ਹਦਾਇਤਾਂ ਹੁੰਦੀਆਂ ਰਹਿੰਦੀਆਂ ਨੇ ਵੀ ਰੋਡ ਪੋਰਸ਼ਨ ਦੇ ਵਿੱਚ ਜਿੰਨੀ ਵੀ ਇਨਕਰੋਚਮੈਂਟ ਆ, ਉਹਨੂੰ ਅਸੀਂ ਰੈਗੂਲਰ ਇੰਟਰਵਲ ਤੇ ਕਰਦੇ ਰਹਿੰਦੇ ਹਾਂ ਜੀ। ਉਹਦੇ ਅਧੀਨ ਹੀ ਅਸੀਂ ਇਹ ਅੱਜ ਇਹ ਸੜਕ ਦੇ ਉੱਤੇ ਜੋ ਵੀ ਆਰਜੀ ਪੱਕੀਆਂ ਜਾਂ ਕੱਚੀਆਂ ਇਨਕਰੋਚਮੈਂਟ ਆ ਸੀਗਾ, ਉਹਦੇ 'ਤੇ ਕਾਰਵਾਈ ਕੀਤੀ ਤੇ ਅੱਗੇ ਲਗਾਤਾਰ ਇੱਦਾਂ ਹੀ ਚੱਲਦੀ ਰਹੂਗੀ।
ਠੀਕ ਹੈ।
ਕੀ ਨਾਮ ਕੀ ਭਾਜੀ?
ਮੇਰਾ ਹਰਵਿੰਦਰ ਸਿੰਘ ਜੀ, ਅਸਿਸਟੈਂਟ ਆ।
ਠੀਕ।